ਗੱਲ ਇਹ ਹੈ ਵੀ ਅੱਜ ਗੁਰੂ ਨਾਨਕ ਭਵਨ ਦੇ ਵਿੱਚ ਅਸੀਂ ਸਾਰੇ ਅਹੁਦੇਦਾਰ ਖੜੇ ਆ। ਰਜੀਵ ਲਵਲੀ ਜੀ ਸਾਡੇ ਪ੍ਰਧਾਨ ਜੀ, ਦਾਖਾ ਸਾਹਿਬ ਸਾਡੇ ਸਰਪ੍ਰਸਤ, ਅ, ਅਮਰਾਵ ਸਿੰਘ ਜੀ ਦੇਖੋ ਹਰਿਆਣੇ ਤੋਂ ਆਏ ਨੇ, ਸਾਡੇ ਪ੍ਰਧਾਨ ਨੇ, ਅਤੇ ਜੋਗਿੰਦਰ ਜੱਗੀ ਜੀ ਤੇ ਸਾਰੇ ਹੀ ਸਾਥੀ ਇੱਧਰ ਦੇਖੋ ਭੈਣ ਜੀ, ਸਾਰੇ ਹਰਿਆਣੇ ਤੋਂ ਆ ਕੇ ਵੀ ਤਿਆਰੀਆਂ ਦੀ ਵਿੱਚ ਸ਼ਮੂਲੀਅਤ ਕਰ ਰਹੇ ਨੇ। ਅ, ਰਵਿੰਦਰ ਸਿਆਣ ਜੀ ਸਵੇਰ ਤੋਂ ਲੱਗੇ ਹੋਏ ਨੇ। ਇਧਰ ਬੇਟਾ ਇਹ ਮੈਡਲ ਇਹ ਉਹ ਮੈਡਲ ਲੈ ਕੇ ਆਇਆ ਜਿਹੜੀ ਬੇਟੀ ਦਿਲਰੋਜ਼, ਜਿਹੜੀ ਇੱਕ ਨੰਨੀ ਪਿਆਰੀ ਬੇਟੀ ਦਾ ਸਾਲ ਪਹਿਲਾਂ ਅਹ, ਇੱਕ ਬੜੇ ਦਰਿੰਦੇ ਲੋਕਾਂ ਨੇ, ਉਸ ਇਨਸਾਨ ਨੇ, ਗੁਆਂਢੀ ਨੇ ਜੋ ਉਹਦਾ ਕਤਲ ਕੀਤਾ, ਤੇ ਅਸੀਂ ਉਸ ਬੇਟੀ ਨੂੰ ਜਿੱਥੇ ਪਿਛਲੇ ਮੇਲੇ 'ਚ ਯਾਦ ਹੀ ਕਰ ਸਕਦੇ ਹਾਂ, ਉਹਨੂੰ ਸ਼ਰਧਾ ਸਤਿਕਾਰ ਭੇਟ ਕੀਤਾ। ਇਸ ਵਾਰ ਇਹ ਬੇਟੀ ਦੇ ਜਿਹੜੇ ਮੈਡਲ ਨੇ, ਇਹ ਵੀਆਈਪੀ ਦੇ ਵੀ ਪੈਣਗੇ। ਇਹ ਉਹਨਾਂ ਬੇਟੀਆਂ ਜਿਹੜੀਆਂ ਸਵਾ ਸੌ ਇੱਕ ਸੌ ਪੱਚੀ ਬੇਟੀਆਂ ਦੇ ਨਾਲ ਅਸੀਂ ਲੋਹੜੀ ਮਨਾ ਰਹੇ ਹਾਂ, ਉਹਨਾਂ ਸਾਰੀਆਂ ਬੇਟੀਆਂ ਦੇ ਗਲਾਂ ਦੇ ਵਿੱਚ ਇਹ ਮੈਡਲ ਪਾਏ ਜਾਣਗੇ। ਤੇ ਇਹ ਅੱਜ ਅਸੀਂ ਪੰਜ ਸੌ ਮੈਡਲ ਤਿਆਰ ਕੀਤਾ ਤਾਂ ਕਿ ਅਹ, ਅਸੀਂ ਉਸ ਬੇਟੀ ਨੂੰ ਸ਼ਰਧਾ ਸਤਿਕਾਰ ਇਸ ਤਰ੍ਹਾਂ ਭੇਟ ਕਰੀਏ, ਸ਼ਰਧਾਂਜਲੀ ਭੇਟ ਕਰੀਏ ਕਿ ਹਰ ਇਹ ਮੈਡਲ ਪਾ ਕੇ ਉਹ ਪਿਆਰੀ ਨੰਨੀ ਬੇਟੀ ਨੂੰ ਯਾਦ ਕਰੇ। ਅੱਜ ਅਸੀਂ ਸਾਰੇ ਲੱਗੇ ਹੋਏ ਹਾਂ, ਲੱਗੇ ਤਾਂ ਤਕਰੀਬਨ ਸਾਨੂੰ ਅਹ, ਡੇਢ ਕੁ ਮਹੀਨਾ ਹੋ ਗਿਆ ਲੋਹੜੀ ਮੇਲੇ ਦੀਆਂ ਤਿਆਰੀਆਂ ਤੋਂ। ਆ ਹੁਣ ਸਾਰੀ ਟੀਮ ਲੱਗੀ ਹੋਈ ਆ, ਆਪੋ ਆਪਣੀਆਂ ਡਿਊਟੀਆਂ ਸੰਭਾਲ ਕੇ ਸਾਰੇ ਕੰਮ ਕਰ ਰਹੇ ਨੇ। ਲਵਲੀ ਜੀ ਅੱਗੇ ਹੋ ਕੇ ਵੱਡਾ ਰੋਲ ਅਦਾ ਕਰ ਰਹੇ ਨੇ, ਮੈਂ ਸਮਝਦਾ। ਤੇ ਅੱਜ ਮਲਕੀਤ ਸਿੰਘ ਦਾਖਾ ਜੀ, ਇਹਨਾਂ ਸ਼ਖਸੀਅਤਾਂ ਦਾ ਆਉਣਾ ਅੱਜ ਇਹ ਸਾਰੇ ਦੇਖ ਰਹੇ ਨੇ, ਕਿਉਂਕਿ ਗੁਰੂ ਨਾਨਕ ਭਵਨ ਦੇ ਵਿੱਚ ਇਨਡੋਰ ਹੋ ਰਿਹਾ, ਕਿਉਂਕਿ ਅੱਗੇ ਅਸੀਂ ਓਪਨ ਦੇ ਵਿੱਚ ਮੇਲਾ ਕਰਦੇ ਸੀ ਤੇ ਨੰਨੀਆਂ ਬੱਚੀਆਂ ਜਿਨ੍ਹਾਂ ਦੀ ਉਮਰ ਤਿੰਨ ਮਹੀਨੇ ਆ, ਚਾਰ ਮਹੀਨੇ ਆ, ਦੋ ਮਹੀਨੇ ਆ, ਉਹਨਾਂ ਬੱਚੀਆਂ ਨੂੰ ਬੜਾ ਮੁਸ਼ਕਲ ਹੁੰਦਾ ਤੇ ਇਸ ਕਰਕੇ ਅਹ, ਉਹ ਓਪਨ ਦੇ ਵਿੱਚ ਠੰਡ ਦਾ ਵੀ ਖਤਰਾ ਹੁੰਦਾ। ਤੇ ਅਸੀਂ ਇਹ ਫੈਸਲਾ ਕੀਤਾ ਜੋ ਲਵਲੀ ਜੀ ਨੇ ਕਿ ਅਸੀਂ ਇਹਨੂੰ ਇਨਡੋਰ ਕਰੀਏ, ਗੁਰੂ ਨਾਨਕ ਭਵਨ ਬੁੱਕ ਕਰਾਇਆ ਤੇ ਇੱਥੇ ਕਰ ਰਹੇ।
ਕਿਹੜੇ ਕਿਹੜੇ ਸਿੰਗਰ ਆ ਰਹੇ ਜੀ ਕੱਲ੍ਹ?
ਸਿੰਗਰ ਨਾਲੋਂ ਵੱਡੀ ਗੱਲ ਇਹ ਆ ਕਿ ਅਸੀਂ ਲੋਹੜੀ ਕਿਹਦੇ ਨਾਲ ਮਨਾ ਰਹੇ ਹਾਂ? ਅਸੀਂ ਉਹ ਪਿਆਰੀਆਂ ਨੰਨੀਆਂ ਬੇਟੀਆਂ ਨਾਲ ਲੋਹੜੀ ਮਨਾ ਰਹੇ ਹਾਂ। ਸਿੰਗਰ ਤਾਂ ਦਿਲ ਲਵਾਉਣ ਲਈ ਆ ਰਹੇ ਨੇ ਤੇ ਉਹ ਬੇਟੀਆਂ ਨਾਲ ਇੱਕ ਸਾਂਝ ਪਾ ਰਹੇ ਆ। ਉਹ ਬੇਟੀਆਂ ਨਾਲ ਜਿਹੜਾ ਰਿਸ਼ਤਾ, ਉਹ ਬੇਟੀਆਂ ਨਾਲ ਪਿਆਰ, ਉਹ ਬੇਟੀਆਂ ਜਿਹੜੀਆਂ ਸਮਾਜ ਦੇ ਵਿੱਚ ਇੱਕ ਮੈਸੇਜ ਦੇ ਰਹੀਆਂ ਨੇ, ਕਿਉਂਕਿ ਸਮਾਜ ਦੇ ਵਿੱਚ ਜਿੱਥੇ ਸਾਡੀਆਂ ਬੇਟੀਆਂ ਨੂੰ ਇਗਨੋਰ ਕੀਤਾ ਜਾਂਦਾ ਸੀ, ਅੱਜ ਵੀ ਕਿਤੇ ਨਾ ਕਿਤੇ ਇਗਨੋਰ ਕੀਤਾ ਜਾਂਦਾ, ਤੇ ਉਹ ਬੇਟੀ ਨੂੰ ਬਰਾਬਰ ਦਾ ਸਮਾਜ 'ਚ ਸਤਿਕਾਰ ਹੋਵੇ, ਇਹ ਬੀੜਾ ਚੁੱਕਿਆ ਮਾਲਵਾ ਸੱਭਿਆਚਾਰਕ ਮੰਚ ਨੇ।
ਕਿੰਨੇ ਤੋਂ ਕਿੰਨੇ ਪ੍ਰੋਗਰਾਮ?
ਅੱਜ ਅੱਜ ਤੋਂ ਅਠਾਈ ਸਾਲ ਜੋ ਪ੍ਰੋਗਰਾਮ ਅਸੀਂ ਚਾਕ ਆਊਟ ਕੀਤਾ, ਉਹਦੇ ਮੁਤਾਬਕ ਤਾਂ ਹੈਗਾ ਬਾਰਾਂ ਤੋਂ ਅੱਠ ਵਜੇ ਤੱਕ, ਪਰ ਜੇ ਸਰੋਤਿਆਂ ਦੀ ਮੰਗ ਹੋਈ, ਅੱਗੇ ਵੀ ਵੱਧ ਸਕਦਾ। ਤੇ ਇਹ ਕਿਉਂਕਿ ਆਰਟਿਸਟ ਵੀ ਬਹੁਤ ਆ ਰਹੇ ਨੇ, ਗਿੱਲ ਹਰਦੀਪ ਅਹ, ਸਾਡਾ ਭਰਾ ਕੈਨੇਡਾ ਦੇ ਵਿੱਚ ਧੁੰਮਾਂ ਪਾਉਂਦਾ ਤੇ ਉਹ ਵੀ ਆਏ ਨੇ, ਅਮਰੀਕਾ ਤੋਂ ਅਹ, ਆ ਰਹੇ ਨੇ। ਹੋਰ ਮੈਂ ਦੱਸ ਨਹੀਂ ਕਿੰਨੇ ਦੀ ਲਿਸਟ ਦੱਸਾਂ, ਸਾਡੇ ਕੋਲੇ ਬਾਰਾਂ ਚੌਦਾਂ ਘੱਟੋ ਘੱਟ ਆਰਟਿਸਟ ਨੇ ਤੇ ਇਸ ਕਰਕੇ ਉਹ ਸਾਰਿਆਂ ਦਾ ਮੈਂ ਸਤਿਕਾਰ ਕਰਦੇ ਹਾਂ, ਪਿਆਰ ਹੈ, ਕਿਉਂਕਿ ਅਹ, ਉਹ ਸਾਰੇ ਕਿਸੇ ਲਾਲਚ ਚ ਨਹੀਂ, ਉਹ ਪਿਆਰ ਦੇ ਬੱਝੇ ਆ ਰਹੇ ਨੇ। ਇਹ ਇੱਥੇ ਜਿੱਥੇ ਅਸੀਂ ਰਿਉੜੀ, ਭੋਗਾ, ਗੁੜ ਜਿਹੜਾ ਘਰ ਦਾ ਤਿਆਰ ਕੀਤਾ, ਉਹ ਵੀ ਵੰਡਾਂਗੇ ਤੇ ਬਾਹਰ ਲਵਲੀ ਜੀ ਨੇ ਸਾਰਾ ਸਾਗ, ਮੱਕੀ ਦੀ ਰੋਟੀ ਤੇ ਨੂੰਹ ਸੱਸ ਦਾ ਗਿੱਧਾ ਵੀ ਇਸ ਸਟੇਜ ਤੇ ਹੋਏਗਾ ਤੇ ਨੂੰਹ ਸੱਸ ਦੀ ਲੜਾਈ ਸੁਣੀ ਹੈ, ਪਰ ਅਸੀਂ ਗਿੱਧਾ ਦਿਖਾਵਾਂਗੇ। ਸਰਬਜੀਤ ਕੌਰ ਬੌਲਗਟ ਤੇ ਉਹਨਾਂ ਦੀ ਨੂੰਹ ਰਾਣੀ ਗਿੱਧਾ ਗਿੱਧਾ ਮੇਰਾ ਮਤਲਬ ਇੱਕ ਵੱਖਰੀ ਕਿਸਮ ਦਾ ਮੇਲੇ ਦਾ ਆਨੰਦ ਆਏਗਾ।
ਦੀਆਂ ਤਿਆਰੀਆਂ ਹੋ ਰਹੀਆਂ, ਕੀ ਖਾਸ ਹੈ ਜੀ?
ਜੀ ਬਿਲਕੁਲ, ਅੱਜ ਅਸੀਂ ਗੁਰੂ ਨਾਨਕ ਦੇਵ ਭਵਨ 'ਚ ਖੜੇ ਹਾਂ, ਜਿੱਥੇ ਅਠਾਈਵਾਂ ਧੀਆਂ ਦਾ ਲੋਹੜੀ ਮੇਲਾ ਲੱਗਣ ਜਾ ਰਿਹਾ ਕੱਲ ਨੂੰ, ਜਾਣੀ ਕਿ ਗਿਆਰਾਂ ਜਨਵਰੀ ਨੂੰ। ਸੋ ਸਾਰੀ ਜਿੰਨੀ ਸਾਡੀ ਪ੍ਰਬੰਧਕੀ ਟੀਮ ਹੈ, ਉਹ ਸਾਰੇ ਸਾਡੇ ਸਾਥੀ, ਸਾਡੇ ਸਰਪ੍ਰਸਤ ਸਾਹਿਬ, ਸਾਰੀ ਟੀਮ ਉਰੇ ਖੜੀ ਹੈ, ਕਿਉਂਕਿ ਇਹ ਇਵੈਂਟ ਇਦਾਂ ਹੁੰਦਾ ਵੀ ਜਿਵੇਂ ਕਿਤੇ ਕੁੜੀ ਦਾ ਵਿਆਹ ਰੱਖਿਆ ਹੋਇਆ। ਹਰ ਇੰਤਜ਼ਾਮ ਕਿਸੇ ਪੱਖੋਂ ਘੱਟ ਨਾ ਰਹਿ ਜਾਵੇ, ਕਿਤੇ ਕਮੀ ਨਾ ਰਹਿ ਜਾਵੇ। ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਜਿੰਨੇ ਵੀ ਸਾਡੇ ਮਹਿਮਾਨ ਇਸ ਮੇਲੇ 'ਚ ਸ਼ਿਰਕਤ ਕਰਨ ਆ ਰਹੇ ਆ, ਉਹਨਾਂ ਨੂੰ ਕਿਸੇ ਪਾਸਿਓਂ ਵੀ ਕੋਈ ਕਮੀ ਮਹਿਸੂਸ ਨਾ ਹੋਵੇ। ਲੇਕਿਨ ਐਡੇ ਵੱਡੇ ਪ੍ਰੋਗਰਾਮਾਂ 'ਚ ਕਿਤੇ ਨਾ ਕਿਤੇ ਕਮੀਆਂ ਫਿਰ ਵੀ ਰਹਿ ਜਾਂਦੀਆਂ। ਸੋ ਅੱਜ ਜਿਵੇਂ ਅਸੀਂ ਉਹਦੇ ਦੇਖ ਰਹੇ ਹੋ ਤੁਸੀਂ, ਗੁਰੂ ਨਾਨਕ ਦੇਵ ਭਵਨ 'ਚ ਖੜੇ ਆ ਔਰ ਕੱਲ ਮੇਲਾ ਔਰ ਛੇ ਵੱਜ ਕੇ ਤਕਰੀਬਨ ਅੱਜ ਦਸ ਤਰੀਕ ਨੂੰ, ਤਾਂ ਹਲੇ ਸਾਨੂੰ ਰਾਤ ਦੇ ਦਸ ਵੱਜ ਜਾਣੇ ਆ ਉਰੇ ਤਿਆਰੀਆਂ ਦੇਖਦੇ ਹੋਏ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਬੇਨਤੀ ਕਰਨੀ ਚਾਹੁੰਦਾ ਵੀ ਜਿੱਥੇ ਆਪਾਂ ਲੜਕਿਆਂ ਦੀ, ਮੁੰਡਿਆਂ ਦੀ ਲੋਹੜੀ ਮਨਾ ਕੇ ਇੱਕ ਆਪਣੇ ਆਪ ਨੂੰ ਖੁਸ਼ੀ ਦਾ ਇਜ਼ਹਾਰ ਸਾਰੀ ਦੁਨੀਆ 'ਚ ਪੇਸ਼ ਕਰਦੇ ਆ, ਮੁੰਡਿਆਂ ਦੇ ਨਾਲ ਨਾਲ ਜ਼ਰੂਰ ਯਾਰ ਕੁੜੀਆਂ ਨੂੰ ਵੀ ਬਰਾਬਰਤਾ ਦਾ ਹੱਕ ਦਿਓ, ਉਹਨਾਂ ਭੈਣਾਂ ਨੂੰ, ਬੇਟੀਆਂ ਨੂੰ, ਬੱਚੀਆਂ ਨੂੰ ਇੱਜ਼ਤ ਮਾਣ ਦਿਓ, ਉਹਨਾਂ ਨੂੰ ਚੰਗੀ ਐਜੂਕੇਸ਼ਨ ਦਿਓ, ਕਿਉਂਕਿ ਇੱਕ ਜੇ ਕੁੜੀ ਪੜ੍ਹਾ ਦਿਆਂਗੇ ਤੇ ਇੱਕ ਸਮਝ ਲਓ ਵੀ ਕੁੱਲ ਇੱਕ ਪਰਿਵਾਰ ਪੜ੍ਹਾਤਾ ਆਪਾਂ ਨੇ। ਸੋ ਇਹ ਜਿਹੜੀਆਂ ਗੱਲਾਂ ਨੇ ਸਾਰੀਆਂ, ਇਹ ਸਵਰਗੀ ਜੱਸੋਵਾਲ ਸਾਹਿਬ ਦੀ ਇੱਕ ਸੋਚ ਸੀ ਅੱਜ ਤੋਂ ਤਕਰੀਬਨ ਅਠਾਈ ਸਾਲ ਪਹਿਲਾਂ ਕਿ ਭਾਈ ਕੁੜੀਆਂ ਦੀ ਲੋਹੜੀ ਮਨਾਉਣੀ ਸ਼ੁਰੂ ਕਰੀਏ। ਸੋ ਉਹੀ ਪਰੰਪਰਾ, ਉਹੀ ਰੀਤ ਨੂੰ ਅੱਗੇ ਤੋਰਦੇ ਹੋਏ ਇਹ ਜਿਹੜਾ ਮੇਲਾ ਇਸ ਵਾਰੀ ਅਠਾਈਵਾਂ ਮਾਲਵਾ ਸੱਭਿਆਚਾਰਕ ਮੰਚ ਵੱਲੋਂ, ਸਾਡੇ ਨਾਲ ਸਿਆਨ ਸਾਹਿਬ ਖੜੇ ਨੇ, ਜੰਗੀ ਜੀ ਖੜੇ ਨੇ, ਜਨਰਲ ਸਕੱਤਰ ਸਾਹਿਬ, ਸਾਰਿਆਂ ਨੇ ਆਪਣੀਆਂ ਆਪਣੀਆਂ ਜ਼ਿੰਮੇਵਾਰੀਆਂ ਚੱਕੀਆਂ ਹੋਈਆਂ ਨੇ। ਔਰ ਕੱਲ ਤੁਹਾਨੂੰ ਇਸ ਮੇਲੇ 'ਚ ਵੰਨ ਸੁਵੰਨੇ ਜਿਹੜੇ ਰੰਗ ਨੇ ਪੰਜਾਬ ਪੰਜਾਬੀਅਤ ਨੂੰ ਉੱਚਾ ਚੱਕਣ ਵਾਲੇ, ਉਹ ਤੁਹਾਨੂੰ ਵੇਖਣ ਨੂੰ ਮਿਲਣਗੇ, ਜਿਹਦੇ 'ਚ ਗਿੱਧਾ, ਭੰਗੜਾ, ਪੰਜਾਬ ਦੇ ਨਾਮੀ ਕਲਾਕਾਰ ਸੁਖਵਿੰਦਰ ਸੁੱਖੀ, ਅੰਗਰੇਜ਼ ਅਲੀ, ਰਵਿੰਦਰ ਗਰੇਵਾਲ, ਪਾਲੀ ਦੇਤ ਵਾਲੀਆ, ਜਿਨ੍ਹਾਂ ਦਾ ਵਿਸ਼ੇਸ਼ ਸਨਮਾਨ ਹੋ ਰਿਹਾ ਕੱਲ।
ਗਿੱਲ ਹਰਦੀਪ, ਮੱਖਣ ਬਰਾੜ, ਉਹ ਸਾਡੇ ਬੱਚੇ ਨੇ, ਲਵ ਮਨਜੋਤ, ਸੋ ਇਦਾਂ ਕਰਕੇ ਸੰਧੀਲਾ ਜੀ ਸਾਡੇ ਜਿਹੜੇ ਪੁਰਾਣੇ ਗਾਇਕ ਨੇ ਪੰਜਾਬ ਦੇ ਮੰਨੇ ਪਰਮੰਨੇ, ਇਹ ਸਾਰੇ ਜਿਹੜੇ ਸਾਡੇ ਨਾਲ ਪਰਿਵਾਰਕ ਜੁੜੇ ਹੋਏ ਨੇ। ਔਰ ਇਹ ਬਿਲਕੁਲ ਨਿਸੰਦੇਹ ਚ ਕੋਈ ਸ਼ੱਕ ਵਾਲੀ ਗੱਲ ਨਹੀਂ ਵੀ ਕੱਲ ਜਿਹੜਾ ਇਹ ਅਠਾਈਵਾਂ ਧੀਆਂ ਦਾ ਲੋਹੜੀ ਮੇਲਾ ਆਪਣੀਆਂ ਬੁਲੰਦੀਆਂ ਨੂੰ ਛੂਏਗਾ ਔਰ ਇੱਕ ਨਵਾਂ ਪਿਰਤ ਪਾ ਕੇ ਪੰਜਾਬ ਦੇ ਵਿੱਚ ਇਹ ਮੇਲਾ ਕੱਲ ਲੋਹੜੀ ਬਾਲ ਕੇ ਅਸੀਂ ਰਾਤ ਨੂੰ ਸੱਤ, ਅੱਠ, ਨੌਂ ਵਜੇ ਜਦ ਵੀ ਦੁਨੀਆ ਚਾਹੇਗੀ ਤਾਂ ਅਸੀਂ ਇਹਨੂੰ ਸਮਾਪਤੀ ਵਾਲੇ ਪਾਸੇ ਲੈ ਕੇ ਜਾਵਾਂਗੇ।